ਕਿੰਨੂ ਨਹੀਂ ਆਪਾਂ ਛੱਡੇ।
ਹਾਂ,
ਕਿੰਨੂ ਨਹੀਂ ਛੱਡੇ।
ਲੱਗੇ ਅਮਰੂਦ ਵੀ ਸੀ ਗੱਲ ਕਰ, ਬਸ ਅਮਰੂਦ ਅੱਜ ਮਿਲੇ ਨਹੀਂ ਹੈਗੇ, ਕੱਚੇ ਸੀਗੇ, ਫਿਰ ਅਸੀਂ ਕਿਹਾ ਚੱਲ ਕਾਹਨੂੰ ਤੋੜਨੇ ਆ।
ਹਾਂ।
ਇਹ ਪਏ ਨੇ ਭਾਈ, ਆਪਾਂ ਤਾਂ ਬੈਠੇ ਆ। ਆਲਸ ਡਿੱਗਦੀ ਐ ਇਹਨਾਂ ਕੋਲੇ, ਹੁਣ ਧੁੱਪ ਲੱਗੀ ਹੋਈ ਐ ਇਹਨਾਂ ਨੂੰ, ਵਧੀਆ ਹੱਡ ਪਿਘਲਦਾ ਐ। ਲੈ ਛਾਂ।
ਸਤਿ ਸ਼੍ਰੀ ਅਕਾਲ ਪਾਪੇ।
ਜਦੋਂ ਛੋਟੇ ਹੁੰਦੇ ਸੀਗੇ, ਦਾਤੀ ਫਰਾ ਪੱਖਾ ਚੱਲਦਾ ਹੁੰਦਾ ਸੀਗਾ। ਕਦੇ ਪੱਖੇ ਮੂਹਰੇ ਐਂ ਕਰਿਆ ਆ।
ਇਹ ਬਾਲ ਤਾਂ ਮੈਂ ਤਾਂ ਨਹੀਂ ਮਾਰਿਆ ਪੰਗਾ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ ਬਾਈ? ਇੱਕ ਬੜੀ ਕਮਾਲ ਦੀ ਚੀਜ਼ ਦਿਖਾਵਾਂ। ਚਲੋ ਮੇਰੇ ਲਈ ਤਾਂ ਕਮਾਲ ਦੀ ਚੀਜ਼ ਆ, ਹੋਰਾਂ ਲਈ ਬਹੁਤ ਕਾਮਨ ਚੀਜ਼ ਆ, ਕਿਉਂਕਿ ਮੈਂ ਖਾਂਦਾ ਪੀਂਦਾ ਨਹੀਂ, ਨਸ਼ਾ ਪੱਤਾ ਮੈਂ ਕਰਦਾ ਨਹੀਂ ਕੋਈ। ਆਹ ਦੇਖੋ, ਹੁਣ ਇਹ ਬੋਤਲ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਕਿਹੜੀ ਦਾਰੂ ਹੋਊਗੀ। ਇਹ ਦਾਰੂ ਦੀ ਬੋਤਲ ਹੈ, ਦੇਖੋ। ਕਿਉਂ ਕਾਕਾ, ਤੂੰ ਦੇਖ ਕਿੱਡੀ ਕਮਾਲ ਦੀ ਕਾਰੀਗਰੀ ਆ ਬੋਤਲ ਦੀ ਬਣਾਈ ਹੋਈ ਹੈ। ਇਹ ਦਾਰੂ ਦੀ ਬੋਤਲ ਆ ਜੀ, ਖਾਲੀ। ਮੈਨੂੰ ਵੀ ਨਹੀਂ ਪਤਾ ਸੀਗਾ ਇਹ, ਜਦੋਂ ਮੇਰੇ ਮਤਲਬ ਮੈਂ ਦੇਖੀ, ਮੈਂ ਕਿਹਾ ਯਾਰ ਕਮਾਲ ਦੀ ਗੱਲ ਹੈ। ਮੈਨੂੰ ਦੱਸਿਆ ਕਿਸੇ ਨੇ ਵੀ ਇਹ ਦਾਰੂ ਦੀ ਬੋਤਲ ਹੈ। ਜਦੋਂ ਆਹ ਚੀਜ਼ ਪੜ੍ਹੀ, ਫੇਰ ਪਤਾ ਲੱਗਦਾ ਹੈ। ਹਾਂ, ਇਹਨੂੰ ਤੁਸੀਂ ਸ਼ੋਕੇਸ 'ਚ ਵੀ ਰੱਖ ਸਕਦੇ ਹੋ ਐ ਉੱਤੋਂ ਆ ਢੱਕਣ ਖੋਲ ਕੇ।
ਢੱਕਣ ਖੋਲ ਦੋਗੇ ਤਾਂ ਇਹ ਗੰਜਾ।
ਕੀ ਵਿਚਾਰ ਹੈ? ਰੱਖ ਸਕਦੇ ਨਾ?
ਰੱਖਣ ਨੂੰ ਕੀ ਡਰ ਹੈ ਕੋਈ?
ਹਾਂ ਹਾਂ, ਸਹੀ ਗੱਲ ਹੈ।
ਧੋ ਕੇ ਸਮਾਰ ਕੇ ਰੱਖ ਲੈ, ਸੋਹਣੀ ਲੱਗਦੀ ਹੈ।
ਲਓ ਜੀ, ਦੇਖ ਸਕਦੇ ਹੋ ਹੁਣ ਤੁਸੀਂ ਆਪਦਾ।
ਇਹ ਪਏ ਨੇ ਭਾਈ, ਆਪਾਂ ਤਾਂ ਬੈਠੇ ਆ। ਆਲਸ ਡਿੱਗਦੀ ਐ ਇਹਨਾਂ ਕੋਲੇ, ਹੁਣ ਧੁੱਪ ਲੱਗੀ ਹੋਈ ਐ ਇਹਨਾਂ ਨੂੰ, ਵਧੀਆ ਹੱਡ ਪਿਘਲਦਾ ਐ। ਲੈ ਛਾਂ।
ਸਤਿ ਸ਼੍ਰੀ ਅਕਾਲ ਪਾਪੇ।
ਸਤਿ ਸ੍ਰੀ ਅਕਾਲ।
ਕਿਵੇਂ ਆ?
ਆ ਬੁੜੀ ਜੀ ਤਾਂ ਦੇਖ।
ਉਹਨੇ ਚਾਹ ਨਹੀਂ ਪੀਤੀ ਹਜੇ, ਮੈਂ ਪਹਿਲਾਂ ਆਈ ਸੀ, ਮੈਂ ਚਾਹ ਪੀ ਲਈ।
ਬੁੜੀ ਜੀ ਤਾਂ ਦੇਖ ਕੇ।
ਹੋਰ ਪੀ ਕੇ ਮਣ ਪੱਕੀ ਚਾਹ, ਨੇਤੀ ਚੜ ਗਈ ਨੂੰ।
ਪਾ ਕੇ ਨਵਾਂ ਸੂਟ ਮੌਜ ਨਾ ਪਈ।
ਹਾਂ, ਕਿਉਂ ਕਾਕੇ, ਕੀ ਵਿਚਾਰ, ਕੀ ਹਾਲ ਹੈ?
ਵਧੀਆ ਜੀ, ਤੁਸੀਂ ਸੁਣਾਓ?
ਇਹਨੇ ਕਾਕਾ ਬਾਪੂ ਜੀ, ਕਾਕਾ ਬਾਪੂ ਜੀ ਕਹਿੰਦੇ ਵੱਧ ਤੋਂ ਵੱਧ ਮੈਨੂੰ ਕਮੈਂਟ ਕਰਿਆ ਕਰੋ, ਅਸੀਂ ਕਮੈਂਟ ਪੜ੍ਹਦੇ ਹੁੰਦੇ ਆ ਕਹਿੰਦੇ। ਪਰਸਨਲੀ ਕਮੈਂਟ ਪੜ੍ਹਦਾ ਕਾਕਾ ਬਾਪੂ। ਹੈ ਕਾਕੇ ਬਾਪੂ?
ਕੀ ਕਹਿੰਦਾ ਜੀ ਤੂੰ ਸੀਬੋ ਬੇਬੇ ਨੂੰ?
ਹੈ ਮਣ ਪੱਕੀ ਚਾਹ ਪੀ ਕੇ ਨੇਤੀ ਚੜ ਜਾਂਦੀ ਇਹਨੂੰ।
ਪੀ ਕੇ ਕੁਆਂਟਲ ਪੱਕੀ ਚਾਹ, ਕਹਿੰਦਾ ਮੰਜੇ ਦਾ ਪਤਾ ਗਾ ਹੈ।
ਕਿਉਂ ਬਣਾਤੀ, ਦੇਖ ਲੈ ਗੱਲ।
ਗੱਲ ਤਾਂ ਗੱਲਾਂ ਦੀ ਮੁੱਲ ਹੈ ਭੰਗੂ।
ਬੇਬੇ ਕਹਿੰਦੀ ਜਾਣ ਦੇ ਕਾਕੇ, ਉਹ ਮਾਰ ਲੈ ਪਾਸਾ। ਓ ਜਾਣਦਾ ਕਾਕਾ ਤੈਨੂੰ, ਤੂੰ ਬਿੱਧ ਤਾਂ ਹੈਗੀ ਆ। ਦੇਖ ਕਿੰਨਾ ਸੋਹਣਾ ਵਿਊ ਆਉਂਦਾ ਓਏ, ਕਿੰਨਾ ਸੋਹਣਾ ਵਿਊ ਆਉਂਦਾ, ਦੇਖ ਕਿਆ ਬਾਤ ਹੈ ਮਿੱਤਰੋ। ਇਹ ਹੈ ਪੰਜਾਬ, ਪੰਜਾਬੀਅਤ, ਜਿਹਨੂੰ ਕਾਇਮ ਰੱਖਿਆ ਹੈ, ਸੰਭਾਲ ਕੇ ਰੱਖਿਆ ਹੈ ਤੁਸੀਂ ਸੁਖਚੈਨ ਸਿੰਘ ਫੌਜੀ ਨੇ।
ਐਕਸ ਆਰਮੀ ਮੈਨ, ਇਹਦੇ ਵਿੱਚ ਆਵਾਜ਼ ਗੂੰਜਦੀ ਹੈ, ਹੈਲੋ ਹੈਲੋ। ਤੈਂ ਵੀ ਕਰੇ ਨੇ ਕਦੇ ਇਹੋ ਜਿਹੇ ਕੰਮ?
ਹੋਰ ਨਾ ਸਿੱਧੀ ਵਿੱਚ ਕਿਤੇ ਬਾਜ ਗੁੰਜ ਵੜ ਜੇ।
ਇੱਕ ਮਿੰਟ ਖੜ ਜਾ। ਇੱਕ ਹੋਰ ਹੁੰਦਾ ਕਾਕੇ, ਜਦੋਂ ਛੋਟੇ ਹੁੰਦੇ ਸੀਗੇ ਦਾਤੀ ਫਰਾ ਪੱਖਾ ਚੱਲਦਾ ਹੁੰਦਾ ਸੀਗਾ, ਕਦੇ ਪੱਖੇ ਮੂਹਰੇ ਐਂ ਕਰਿਆ ਆ?
ਇਹ ਬੋਲ ਤਾਂ ਮੈਂ ਤਾਂ ਨਹੀਂ ਮਾਰਿਆ ਪੰਗਾ।
ਹੈ ਕਰਿਆ ਕਦੇ?
ਨਾ, ਸਾਡੇ ਵੇਲੇ ਤਾਂ ਨਹੀਂ ਇਹ ਬੋਲ ਚੱਲਦਾ ਸੀ।
ਉਹ ਕਰਿਆਗਾ ਜਦੋਂ ਜਿਹੜੀ ਆਪਣੀ ਖੇਤ ਵਾਲਾ ਬੋਰ ਹੁੰਦਾ ਮੋਟਰ, ਉਹਦੇ ਵਿੱਚ ਐਂ ਕਿਹਾ ਹੈਲੋ?
ਪਾਈਪ ਮੂਰੇ?
ਪਾਈਪ ਮੂਹਰੇ।
ਉਹ ਕੀਤਾ ਹੈ।
ਹੈਂ?
ਉਹ ਕੀਤਾ ਹੈ।
ਹੈਂ? ਤੁਸੀਂ ਕਰਿਆ ਕਦੇ ਕਿਸੇ ਨੇ?
ਪਾਈਪ ਤੇ ਮੂੰਹ ਲਾ ਕੇ ਹੈਲੋ ਹੈਲੋ ਤਾਂ ਕੀਤਾ ਹੈ।
ਹਨਾ ਕਿੰਨੀ ਆਵਾਜ਼ ਗੂੰਜਦੀ ਹੁੰਦੀ ਹੈ ਨਾ।
ਉਹਦਾ ਜਮੀ ਬਸ ਬੇਸੀ ਵਾਲੀ ਭੈੜੀ ਹੁੰਦੀ ਸੀ।
ਈਕੋ ਈਕੋ ਲੱਗੀ ਹੁੰਦੀ ਹੈ ਨਾ।
ਹਾਂ।
ਇਹੋ ਜਿਹੇ ਕੰਮ ਬਈ ਅਸੀਂ ਵੀ ਕਰਦੇ ਰਹੇ ਹਾਂ ਯਾਰ। ਬਹੁਤ ਬਹੁਤ ਮਾਣ ਹੁੰਦਾ ਜਦੋਂ ਕਿਤੇ ਉਹ ਗੱਲਾਂ ਯਾਦ ਕਰਦੇ ਵੀ ਅਸੀਂ ਵੀ ਇਹੋ ਜਿਹੇ ਹੱਲੇ।
ਅਸਲ ਜ਼ਿੰਦਗੀ ਉਹੀ ਸੀ।
ਹੈ।
ਅਸਲ ਜ਼ਿੰਦਗੀ ਉਹੀ ਸੀ। ਹੁਣ ਤਾਂ ਕੀ ਆ, ਹੁਣ ਤਾਂ ਕੋਈ ਕਿਸੇ ਕੋਲੇ ਖੜਦਾ ਨਹੀਂ, ਕਿਸੇ ਦਾ ਕੋਈ ਹਾਲ ਨਹੀਂ, ਕੋਈ ਚਾਲ ਨਹੀਂ ਪੁੱਛਦਾ। ਹਰੇਕ ਬੰਦਾ ਬਸ ਇਕੱਲਾ ਰਹਿਣਾ ਪਸੰਦ ਕਰਦਾ। ਚੰਗਾ ਫੋਨ ਹੋਵੇ, ਅੰਦਰ ਬੈਠਾ ਹੋਵੇ, ਬਸ ਚਾਹ ਪਾਣੀ ਮਿਲੀ ਜਾਵੇ, ਰੋਟੀਆਂ ਮਿਲੀ ਜਾਣ, ਕੰਮ ਨਾ ਹੋਵੇ ਕੋਈ। ਕੰਮ ਦੇ ਨਾਂ ਨੂੰ ਤਾਂ ਸੱਪ ਲੜ ਜਾਂਦਾ ਅੱਜ ਕੱਲ੍ਹ।
ਸਵਰਨ ਸਿੰਘ ਟਹਿਣੇ ਵਾਂਗੂ ਹੂੰ ਹੂੰ ਕੀ ਹੈ ਕਹਿੰਦਾ, ਕਹਿੰਦਾ ਕੀ ਹੈ, ਕੀ ਹੈ ਵੀਡੀਓ?
ਆਪਾਂ ਭੰਗੂ ਸਾਰੇ ਕੰਮ ਕਰ ਲਏ ਦੇਖ।
ਕੀ ਹੈ ਕਹਿੰਦਾ? ਹਾਂ।
ਸਾਰੀਆਂ ਖੇਡਾਂ ਖੇਡ ਲੀਆਂ। ਤੇ ਅੱਜ ਕੱਲ੍ਹ ਵਾਲੇ ਜਵਾਕ ਕੀ ਜਾਣਦੇ ਨੇ? ਕੀ ਗੁੱਲੀ ਡੰਡਾ ਹੁੰਦਾ, ਕੀ ਖੋ ਖੋ ਹੁੰਦੀ ਹੈ, ਕੀ ਕੋਟਲਾ
ਅੱਜ ਕੱਲ੍ਹ ਵਾਲੇ ਜਵਾਕ ਪਤਾ ਕੀ ਜਾਣਦੇ ਨੇ? ਪਬਜੀ ਕੀ ਹੁੰਦੀ ਹੈ, ਲੂਡੋ ਕੀ ਹੁੰਦੀ ਹੈ, ਇੰਸਟਾਗ੍ਰਾਮ ਤੇ ਆਈਡੀ ਕਿਵੇਂ ਬਣਦੀ ਹੈ।
ਉਹਨਾਂ ਦਾ ਤਾਂ ਇੰਨਾ
ਮੈਂ ਤੈਨੂੰ ਇੱਕ ਗੱਲ ਦੱਸਾਂ, ਚਲੋ ਸਮਾਂ ਸਭ ਤੇ ਆਉਂਦਾ ਹੈ। ਫੇਸਬੁੱਕ ਦੀ ਆਈਡੀ ਆ ਜਿਹੜੀ ਮੇਰੀ, ਉਹ ਘੱਟੋ ਘੱਟ ਮੈਨੂੰ ਐ ਲੱਗਦਾ ਵੀ 13 ਤੂਰਾਂ 'ਚ ਬਣੀ ਹੋਈ ਹੈ, ਇੰਨੀ ਐਡਵਾਂਸ ਦੇ ਵਿੱਚ ਮੇਰੀ ਆਈਡੀ ਬਣੀ ਹੋਈ ਹੈ। ਪਰ ਮੈਂ ਹਜ਼ਾਰਾਂ ਬੰਦੇ ਦੇ ਹਾੜੇ ਕੱਢੇ, ਫੇਰ ਕੋਈ ਕਹਦੇ ਕਰੇ ਮੈਨੂੰ ਬਣਾਉਣੀ ਨਹੀਂ ਆਉਂਦੀ, ਫੇਰ ਕਿਤੇ ਮਸਾਂ ਕਿਸੇ ਨੇ ਆਈਡੀ ਬਣਾਈ ਸੀਗੀ, ਉਹੀ ਆਈਡੀ ਮੇਰੀ ਅੱਜ ਚੱਲਦੀ ਆ। ਅੱਜ ਦੇ ਜਵਾਕ ਨੂੰ ਜਿੱਥੋਂ ਮਰਜ਼ੀ ਪੁੱਛ ਲੈ, Google ID, Gmail ID, Apple ID, Instagram ID. ਹਾਂ ਵੀ ਮਿੱਤਰੋ, ਅਸੀਂ ਜਾ ਰਹੇ ਹਾਂ ਸੀਨ ਕੱਢਣ ਖੇਤ। ਅੱਜ ਵੀਡੀਓ the End ਹੋ ਚੱਲਿਆ ਹੈ ਝੂਠੀ ਵਿਚੋਲਣ ਦਾ, ਕਿ ਨਹੀਂ ਬਾਪੂ ਜੀ? ਕਿਵੇਂ ਲੱਗਿਆ ਫਿਰ ਐਡਵਾਂਸ?
ਵਧੀਆ ਵਧੀਆ।
ਓਕੇ ਆ ਕੰਮ ਯਾਰ। ਉਹਦਾ ਇੱਧਰ ਦੀ ਕਿੱਧਰ ਦੀ ਕੱਢੇਗਾ? ਦੇਖੀ ਦੇਖੀ, ਇਹ ਮਾਰੂ, ਇਹ ਮਾਰੂ, ਇਹ ਲੈ, ਇਹ ਲੈ। ਇੱਧਰ ਲਾਤਾ ਤੀ ਕਾਕੇ ਨੇ ਹੈ। ਅਜੀਤ, ਮਾੜੀ ਗੱਲ ਹੈ ਵੀਰੇ ਇਹ ਤੇਰੇ ਵਾਸਤੇ। ਦੇਖੀ ਓਏ ਕਾਕੇ ਓਏ, ਮਾੜੀ ਗੱਲ ਹੈ। ਵਾਹ ਓਏ, ਮੈਂ ਤਾਂ ਥੱਲੇ ਡਿੱਗ ਪਿਆ ਸੀ।
ਲਓ ਵੀ ਮਿੱਤਰੋ, ਲਾਸਟ ਸੀਨ ਹੈ ਖੇਤਾਂ ਵਾਲਾ ਤੇ ਬਹੁਤ ਸੋਹਣੀ ਵੀਡੀਓ the end ਹੋਇਆ। ਸਾਰੇ ਜਣਿਆਂ ਨੇ ਦੇਖਣਾ ਜ਼ਰੂਰ ਜੀ। ਮਿਲਦੇ ਹਾਂ ਅੱਗੇ, ਧੰਨਵਾਦ। ਹਾਂਜੀ ਬਾਈ, ਤੇ ਸੀਨ ਆਪਾਂ ਆਏ ਸੀ ਕੱਢਣ ਤੇ ਬਾਈ ਹੋਰਾਂ ਨਾਲ ਮਿਲਦੇ ਆ। ਅੱਜ ਝੂਠੀ ਵਿਚੋਲਣ ਵੀਡੀਓ the end ਹੋ ਚੁੱਕਿਆ।
ਹਾਂ।
ਹੈਨਾ ਬਾਈ?
ਸਾਰੇ ਜਾਣੇ ਦੇਖ ਲਿਓ ਭਾਈ, ਝੂਠੀ ਵਿਚੋਲਣ ਦਾ End ਕਰਤਾ ਤੇ ਦੱਸਿਓ ਵੀ ਕਮੈਂਟਾਂ ਦੇ ਵਿੱਚ ਵੀ End ਕਿਵੇਂ ਲੱਗਿਆ। ਜਦੋਂ ਅਸੀਂ End ਵਾਲਾ ਸੀਨ ਕੱਢਣ ਆਏ ਤੇ ਉੱਥੇ ਕਿੰਨੂ ਲੱਗੇ ਸੀ, ਬਹੁਤ
ਠੰਡ ਵੀ ਬਹੁਤ ਜ਼ਿਆਦਾ ਹੋਈ ਪਈ ਹੈ ਤੇ ਅਸੀਂ ਲਾਸਟ ਸੀਨ ਦੇ ਸੀਨ ਕੁਝ ਕੱਢਣ ਆਏ ਸੀਗੇ ਇੱਥੇ ਤੇ ਇੱਕ ਅੱਧਾ ਸੀਨ ਸਾਡਾ 1-2 ਮਿੰਟਾਂ ਦਾ ਘਰੇ ਰਹੂਗਾ ਤੇ ਉਹ ਜਾ ਕੇ ਅਸੀਂ ਪੂਰੀ ਕਰਦੇ ਹਾਂ ਵੀਡੀਓ। ਤੇ ਤੁਸੀਂ ਦੇਖ ਸਕਦੇ ਹੋ ਪਿੱਛੇ ਸੂਰਜ ਹੁਣ ਡੁੱਬ ਰਿਹਾ ਹੈਗਾ।
ਹਾਂ ਜੀ।
ਤੇ
ਪਰ ਕਿਹਨੂੰ ਨਹੀਂ ਆਪਾਂ ਛੱਡੇ।
ਹਾਂ,
ਕਿਹਨੂੰ ਨਹੀਂ ਛੱਡੇ।
ਲੱਗੇ ਅਮਰੂਦ ਵੀ ਸੀ। ਗੱਲ ਕਰ ਬਸ, ਅਮਰੂਦ ਅੱਜ ਮਿਲੇ ਨਹੀਂ ਹੈਗੇ, ਕੱਚੇ ਸੀਗੇ, ਫਿਰ ਅਸੀਂ ਕਿਹਾ ਚੱਲ ਕਾਹਨੂੰ ਤੋੜਨੇ।
ਹਾਂ, ਠੀਕ ਆ।
ਠੀਕ ਆ ਜੀ, ਸਾਰੇ ਜਣੇ ਨੇ ਵੀਡੀਓ ਜ਼ਰੂਰ ਦੇਖਣੀ ਆ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ। ਉਸ ਤੋਂ ਬਾਅਦ ਆਪਾਂ ਅਗਲੀ ਵੈਬ ਸੀਰੀਜ਼ ਲੈ ਕੇ ਆਵਾਂਗੇ ਬਹੁਤ ਸੋਹਣੀ। ਧੰਨਵਾਦ। ਹਾਂਜੀ ਮਿੱਤਰੋ, ਦੇਖ ਲਿਆ ਫਿਰ ਬਲੌਗ, ਕਿਵੇਂ ਲੱਗਿਆ ਆਪਣਾ ਬਲੌਗ? ਬਾਈ ਜੀ, ਗੱਲ ਪਤਾ ਕੀ ਆ, ਤੁਸੀਂ ਬਲੌਗ ਦੇਖਦੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇੰਨੀ ਸਪੋਰਟ ਕਰਦੇ ਹੋ, ਪਰ ਜਿਹੜੇ ਬੰਦੇ ਬਲੌਗ ਦੇਖ ਕੇ ਜਾਂਦੇ ਹੁੰਦੇ ਨੇ ਨਾ, ਉਹ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਕੇ ਜਾਂਦੇ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਬਾਈ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਓ, ਆਪਾਂ ਸੋਹਣੇ ਸੋਹਣੇ ਬਲੌਗ ਲੈ ਕੇ ਆਵਾਂਗੇ। ਤੇ ਇੱਕ ਗੱਲ ਹੋਰ, ਝੂਠੀ ਵਿਚੋਲਣ ਦਾ ਦੇਖੋ End ਹੋ ਗਿਆ ਸੀਗਾ ਤੇ ਨਵੀਂ ਵੈਬ ਸੀਰੀਜ਼ ਸ਼ੁਰੂ ਕੀਤੀ ਹੈ ਜਿਹਦਾ ਨਾਮ ਹੈ ਸ਼ਾਇਦ, ਕਿਉਂਕਿ ਹਜੇ ਨਾਮ ਅਨਾਉਂਸ ਨਹੀਂ ਕੀਤਾ, ਪਰ ਮੇਰੇ ਅਕੋਰਡਿੰਗ ਮੈਨੂੰ ਲੱਗਦਾ ਵੀ ਉਹਦਾ ਨਾਮ ਹੋਊਗਾ ਮਿੱਠੋ ਮਾਸੀ। ਬਹੁਤ ਸੋਹਣੀ ਵੈਬ ਸੀਰੀਜ਼ ਹੈ, ਇੱਕ ਲੇਡੀਜ਼ ਹੈ ਜਿਹੜੀ ਸਾਰਿਆਂ ਦੇ ਘਰੇ ਭਸੂੜੀ ਪਾਉਂਦੀ ਰਹਿੰਦੀ ਹੈ, ਉਹ ਤੁਸੀਂ ਨੇ ਵੀਡੀਓ ਦੇ ਵਿੱਚ ਦੇਖਣੀ ਆ। ਸੋ ਬਸ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਕਿਵੇਂ ਲੱਗਿਆ ਸਾਡਾ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ।